ਵੀਡੀਓ ਬਣਾ ਦੋ ਹਾਂਜੀ ਭਾਜੀ ਸਿੰਦਰਪਾਲ ਕਾਲੋ ਜੀ ਆਪੇ ਚਲੀ ਆਜੋ ਬਾਹਰ ਉਧਰ ਆਓ ਭਾਜੀ ਦਰਬਾਰੋ ਜੋ ਮੱਗੀ ਕੋ ਪਾਣੀ ਲਗਾਉਂਦਾਗਾ ਐਸਐਸਓ ਕਹਾਂਗੇ ਚਲ ਜਾ ਤੂੰ ਚਲ ਜਾ ਇਹ ਸਿੰਦਰਪਾਲ ਕਾਲੋ ਪ੍ਰਧਾਨ ਹੈ ਬਾਰਿਸ਼ ਸਿਟੀਨ ਬਟਾਲਾ ਮੈਂ ਮਾਨਨਾ ਤੁਹਾਡੀ ਕੇ ਸਹਿਮਤ ਹਾਂ ਤੁਹਾਨੂੰ ਕਿਹਾ ਕਿ ਬਾਹਰ ਨਾ ਜਾਣ ਉਸੇ ਤੁਹਾਨੂੰ ਸਾਬ ਇੰਸਪੈਕਟਰ ਸਾਹਿਬ ਕਹੇ ਬਾਹਰ ਨਹੀਂ ਜਾਣਗੇ ਕਿਹੜੇ ਥਾਣੇ ਦੇ ਉਹ ਅੱਛਾ ਸਿਟੀ ਦੇ ਠੀਕ ਹੈ ਜੀ ਕੋਈ ਗੱਲ ਕਰੋ ਔਰ ਆਈ ਐਮ ਦਾ ਸਤਿੰਦਰਪਾਲ ਸਿੰਘ ਕਲੋਂ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਬਟਾਲਾ ਤੇ ਜਿਹੜਾ ਮੇਨ ਮੁੱਦਾ ਸੀ ਉਹ ਮੁੱਦਾ ਸੀ ਮੇਰੇ ਬਾਰ ਮੈਂਬਰ ਦਾ ਹੀ ਮੁੱਦਾ ਸੀ ਹਮੇਸ਼ਾ ਹੀ ਤਰ੍ਹਾਂ ਦੀ ਮੈਂ ਆਪਣੇ ਬਾਰ ਦੇ ਮੈਂਬਰ ਨਾਲ ਮਿਸ਼ਨ ਨਾਲ ਖੜਨਾ ਹਾਂ ਇੱਕ ਬਾਰ ਦੇ ਮੈਂਬਰ ਦਾ ਮੁੱਦਾ ਸੀ ਗੁਰਦੇ ਇਕਬਾਦਰ ਕਲੋਨੀ ਦੇ ਵਿੱਚ ਇੱਕ ਸਿੰਪਲ ਕੰਧ ਦਾ ਠੀਕ ਆ ਚਲੋ ਉਹ ਕੰਧ ਦਾ ਮਸਲਾ ਤੇ ਸਿਵਲ ਨੇਚਰ ਦੀ ਉਹ ਚੀਜ਼ ਹੋ ਜਾਣੀ ਸੀ ਹੱਲ ਬਟਿਆ ਵੀ ਸਭ ਤੋਂ ਵੱਡੀ ਗੱਲ ਆ ਵੀ ਉਹ मैडम एसएचओ ने मैं वीडियो भी अपलोड ਤੁਹਾਨੂੰ ਕਰ ਦੂੰਗਾ ਸਰ ਨੂੰ ਵੀ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਉਥੇ ਖੁਸ਼ਬੂ ਸ਼ਰਮਾ ਸਿਟੀ ਐਸएचओ ਬਟਾਲਾ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਮੈਨੂੰ ਤੇ ਮੈਂ ਫਜ਼ਾ ਟਾਈਮ ਬੀਂਗ ਤੇ ਹੈ ਐਕਸ਼ਨ ਮੈਂ ਲਵਾਂਗਾ ਮੇਰੀ ਆਪਣੀ ਟੀਮ ਜਿਹੜੀ ਮੇਰੀ ਟੀਮ ਬੈਠੀ ਹੈ ਥੇ ਸਰ ਟੀਮ ਨਾਲ ਪੁੱਛ ਕੇ ਮੈਂ ਐਕਸ਼ਨ ਲਵਾਂਗਾ ਜੋ ਵੀ ਐਕਸ਼ਨ ਲਵਾਂਗਾ ਤੇ ਪੰਜਾਬ ਬੰਦਿਆ ਕਰਾਉਣਾ ਪਿਆ ਪੰਜਾਬ ਵੀ ਮੈਂ ਅਪਨੀ ਕਾਲ ਦਊਂਗਾ ਜੇ ਲੋੜ ਪਈ ਵੀ ਵੇਖੋ ਮੈਂ ਪਹਿਲਾਂ ਸਵੇਰੇ ਵੀ ਬਹਿ ਕੇ ਗਿਆ ਉਥੇ ਥਾਣੇ ਪੁਲਿਸ ਸਟੇਸ਼ਨ ਸਿਟੀ ਸ਼ਾਮੀ ਵੀ ਬਹਿ ਕੇ ਗਿਆ ਤੇ ਮੈਨੂੰ ਅੱਗੋਂ ਮੈਂ ਤੇ ਮੇਰੀ ਟੀਮ ਜਾਂਦੀ ਜਾਂਦੀ ਅੱਗੋਂ ਮੈਨੂੰ ਵਾਰਨਿੰਗ ਦੇ ਰਿਆ ਮੈਨੂੰ ਫੋਨ ਦੇ ਉੱਪਰ ਵਾਰਨਿੰਗ ਦੇ ਕੇ ਜੇ ਤੁਸੀਂ ਨਹੀਂ ਗਏ ਤੇ ਆਈ ਵਿਲ ਚਾਰਜ ਯੂ ਇਨ दैट दैट ਸੈਕਸ਼ਨ ਮੈਂ ਤੇ ਮੈਂ ਕੀ ਗੁਨਾਹ ਕਰ ਲਿਆ ਮੈਂ ਤੇ ਆਪਣੇ ਇੱਕ ਵਕੀਲ ਦਾ ਇੱਕ ਚੁੱਕਿਆ ਹੀ ਮੁੱਦਾ ਠੀਕ ਹੈ ਉਹ ਇੱਕ ਰੈਵਨਿਊ ਨੇਚਰ ਆ ਸਿਵਲ ਨੇਚਰ ਆ ਠੀਕ ਆ ਤੁਸੀਂ ਉਸ ਸਿਵਲ ਨੇਚਰ ਦੇ ਇੱਕ ਸਾਈਡ ਤੇ ਰਹਿ ਗਿਆ ਮੈਂ ਇੱਕ ਸਿੰਪਲੀ ਹਮੇਸ਼ਾ ਇਹ ਗੱਲ ਕਹਿਣ ਦਾ ਹਾਂ ਪਰਸੋਂ ਚੌਥ ਦਾ ਵੀ ਪਟਵਾਰੀ ਸੱਦ ਲੋ ਕੁਝ ਸੱਦ ਲੋ ਕੁਝ ਕਰਕੇ ਕਰ ਲੋ ਗੱਲ ਹੋਈ ਹੈ ਜਦੋਂ ਉੱਥੇ ਗੱਲਾਂ ਚੱਲਦੀਆਂ ਪਈਆਂ ਅਸੀਂ ਸਾਰਾ ਕੁਝ ਵੀ ਆ ਨਿਬੇੜਨਾ ਸਾਰਾ ਕੁਝ ਮੈਂ ਕਹਾ ਜੀ ਚਲੋ ਨਿਬੇੜੋ ਸਾਰਾ ਕੁਝ ਮੈਂ ਕਹਾ ਚਲੋ ਮੈਂ ਉੱਥੇ ਹਿਸਾਬ ਲਾਇਆ ਵੀ ਨਹੀਂ ਨਿਬੜਣੀ ਮੈਂ ਦੱਸਦਾ ਵੀ ਇੰਦਾ ਕੋਰਸ ਮੇਰਾ ਸਿਵਲ ਨੇਚਰ ਵੀ ਸਿਵਲ ਮੈਟਰ ਵੀ ਮੇਰਾ ਉੱਥੇ ਬੈਂਡਿੰਗਾਂ ਵਿੱਚ ਸਿਵਲ ਮੈਟਰ ਵੀ ਪਾਉਂਗਾ ਸਟੇ ਵੀ ਪਾਉਂਗਾ ਸਭ ਕੁਝ ਪਾਉਂਗਾ ਠੀਕ ਆ ਤੇ ਕੁਝ ਨਹੀਂ ਆ ਉਸ ਤੋਂ ਬਾਅਦ ਜਦੋਂ ਬਾਰ ਨਿਕਲ ਕੇ ਤੇ ਮੈਂ ਵੇਖਿਆ ਵੀ ਚਲੋ ਮੈਂ ਸਾਰੇ ਵਕੀਲਾਂ ਨੂੰ ਮੈਨੂੰ ਬਾਹਰ ਬਾਜ ਮੰਨ ਲੇ ਭਾਜੀ ਆਜੋ ਹੁਣ ਚਲੀਏ ਆਪਾਂ ਬਾਹਰ ਹਨ ਤੇ ਬਾਹਰ ਜੋ ਨਿਕਲ ਲਗਾ ਮੈਂ ਤੇ ਮੈਨੂੰ ਸੰਤਰੀਆਂ ਦਾ ਮੈਂ ਨਹੀਂ ਕਹਿੰਦਾ ਤੂੰ ਹੀ ਨਹੀਂ ਕਹਿੰਦਾ ਬਾਹਰ ਜਾ ਮੈਨੂੰ ਸਮਝਾ ਕਿ ਤੈਨੂੰ ਫਿਰ ਮੇਰੇ ਇੱਕ ਵਕੀਲ ਸਾਹਿਬ ਸੀ ਮੈਂ ਉਹਨੂੰ ਕਿਹਾ ਵੀ ਤੂੰ ਵੀਡੀਓ ਬਣਾ ਸਾਰੀ ਠੀਕ ਹੈ ਤੇ ਮੇਰੇ ਇੱਕ ਵਕੀਲ ਸਾਹਿਬ ਹੋਰ ਵੀ ਵਕੀਲ ਸਾਹਿਬੰਦਰ ਹੈਗੇ ਸੀ ਕਾਫੀ ਤੇ ਉਹਨਾਂ ਪੁੱਛਿਆ ਵੀ ਆ ਕਿਉਂ ਨਹੀਂ ਜਾਣ ਦੇਣਾ ਨਹੀਂ ਜੀ ਮੇਰੇ ਐਸਐਚਓ ਨੇ ਆਖਿਆ ਵਾ ਕੁਸ਼ਬੂ ਸ਼ਰਮਾ ਜੀ ਨੇ ਵੀ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਣਾ ਬਿਆ ਗੱਲਾਂ ਹਈਆਂ ਬਟ ਵਿਦਨ 2 ਐਂਡ 3 ਮਿੰਟਸ ਉਹ ਆਪ ਹੀ ਬਾਹਰ ਆਈ ਆ ਆਪ ਬਾਹਰ ਆ ਕੇ ਕਹਿੰਦੀ ਬੂਆ ਖੋਲ ਦੋ ਮੈਂ ਤਾਂ ਕਹਿੰਦਾ ਪਰਚਾ ਦੋ ਵੇਖੋ ਮੈਂ ਕਿ ਚੁਣਿਆ ਆਇਆ ਪ੍ਰਧਾਨ ਆ ਵਾ ਤੇ ਹੁਣ ਜੇ ਮੈਨੂੰ ਮਜਬੂਰ ਕਰਨਗੇ ਤੇ ਮਜਬੂਰ ਕੀ ਕਰਨਾ ਵਾ ਦੇਖੋ ਜੀ ਮੈਂ ਅਹੀਂ ਇਨਸਾਫ ਦਮਾਉਣ ਵਾਲੇ ਬੰਦੇ ਸਾਡੇ ਨਾਲ ਹੀ ਐਂਡਾ ਧੱਕਾ ਹੋਣ ਡਿਆ ਉਹਦੇ ਹੁਣ ਮੈਂ ਕੀ ਬਟਾਲਾ ਪੁਲਿਸ ਕੋ ਕੀ ਉਮੀਦ ਰੱਖੂੰਗਾ ਕਿ ਇੱਕ ਆਮ ਬੰਦੇ ਨੂੰ ਕੀ ਦੇਣਗੇ ਬਟਾਲਾ ਕੱਲ ਬੰਦ ਕਰਾਉਣ ਲੱਗਾ ਜੀ ਕੱਲ ਬਟਾਲਾ ਕੋਰਟ ਦੀ ਹੜਤਾਲ ਮੈਂ ਕਰਾਉਣ ਲੱਗਾ ਜੀ ਤੇ ਜੇ ਇੰਪੋਸੀਬਲ ਹੋਇਆ ਵੀ ਮੈਂ ਤੁਹਾਡੀ ਨੌਲੇਜ ਸਾਰੀ ਪ੍ਰੈਸ ਨੂੰ ਲਿਆ ਦੂੰਗਾ ਜੇ ਪੰਜਾਬ ਬੰਦ ਕਰਨ ਦੀ ਲੋੜ ਪਈ ਤੁਹਾਡੀ ਨੌਲੇਜ ਮੈਂ ਆਲਰਸ ਨੂੰ ਲਿਆ ਦੂੰਗਾ ਪਹਿਲੀ ਗੱਲ ਤੇ ਕੱਲ ਬਟਾਲਾ ਮੈਂ ਬਟਾਲਾ ਕੋਰਟ ਦੀ ਸਟ੍ਰਾਈਕ ਹੋਏਗੀ ਮੇਰੀ ਵਰਕ ਆਫ ਹੋਏਗਾ ਮੇਰਾ ਨਾਮ ਹੈ ਗੁਰਜੋਤ ਸਿੰਘ ਰੰਧਾਵਾ ਐਡਵੋਕੇਟ ਬਟਾਲਾ 'ਚ ਪ੍ਰੈਕਟਿਸ ਕਰਦਾ ਮੈਂ ਕੀ ਮੈਟਰ ਹੋਇਆ ਸੀ ਮੈਟਰ ਇਹ ਆ ਵੀ ਮੇਰੀ ਮਦਰ ਤੇ ਸਿਸਟਰ ਨੇ ਜਗਾ ਵੇਚੀ ਸੀ ਉਹਨਾਂ ਦਾ ਜਿਹਨਾਂ ਸ਼ੇਅਰ ਬਣਦਾ ਸੀ ਉਹਦੇ ਤੋਂ ਵੇਚ ਕੇ ਵੱਧ ਇਹ ਆ ਮੇਨ ਮੈਟਰ ਉਹਨਾਂ ਦੇ 9 ਮਰਲੇ ਬਣਦੇ ਸੀ ਉਹਨਾਂ ਨੇ 12.5 ਵੇਚਦੇ ਇਹ ਜਿਹੜੇ ਬੰਦਿਆਂ ਨੇ ਜਗ੍ਹਾ ਲਈ ਆ ਹੁਣ ਇਹ ਜਗ੍ਹਾ ਲੈਣ ਤੋਂ ਪਹਿਲਾਂ ਸਾਡੇ ਕੋ ਆਏ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਮੈਨੂੰ ਐਗਜ਼ੈਕਟ ਦੱਸੀ ਵੀ ਆਹ ਪੋਜੀਸ਼ਨ ਐ ਉਸ ਤੋਂ ਬਾਅਦ ਇਹ ਕਹਿੰਦਾ ਵੀ ਮੈਂ ਪੈਸੇ ਭੜੇ ਦੇ ਬੈਠਾ ਮੇਰਾ ਨੁਕਸਾਨ ਨਾ ਹੋਏਣਾ ਵੀ ਕੋਈ ਹੱਲ ਹੋ ਸਕਦਾ ਹੈ ਤਾਂ ਵੀ ਜਿੰਨੀ ਉਹਨਾਂ ਦੀ ਬਣਦੀ ਮੈਂ ਉੰਨੀ ਰਜਿਸਟਰੀ ਕਰਾ ਲਾਂ ਇਹਨਾਂ ਨੇ ਮਹੱਜ ਹੀ ਕਰਾ ਲਓ ਇਹਨਾਂ ਨੇ ਨੌ ਮਰਲੇ ਦੀ ਰਜਿਸਟਰੀ ਕਰਾ ਲਈ ਨੌ ਮਰਲੇ ਦੀ ਰਜਿਸਟਰੀ ਕਰਾ ਕੇ ਪਲਾਟ ਦੇ ਵਿੱਚ ਨੌ ਮਰਲੇ ਤੇ ਆਪਣੀ ਕੰਦ ਕਰ ਲਈ ਉਸ ਤੋਂ ਬਾਅਦ ਹੁਣ ਅਗਲਾ ਥਾਂ ਤੇ ਮੇਰਾ ਸੀ ਅਸੀਂ ਆਪਣੀ ਕੰਦ ਢਾ ਕੇ ਕੱਲ ਗਾਂ ਕਰਨ ਲੱਗੇ ਆ ਤੇ ਉਸ ਤੋਂ ਬਾਅਦ ਸਾਨੂੰ ਕੱਲ ਆਣ ਕੇ ਸ਼ਾਮੀ ਇਹ ਇੱਕ ਬੰਦੇ ਨੇ ਰਾਈਫਲ ਲਈ ਹੋਈ ਸੀ ਨਾਲ ਮੋਢੇ ਤੇ ਨਾਲ 10 12 ਬੰਦੇ ਹੋਰ ਸੀ ਤੇ ਆਣ ਕੇ ਸਾਡੇ ਗੱਲ ਪਾਣੇ ਗਾੜੀ ਕੋਲ ਸਾਡੇ ਨਾਲ ਕਰਨ ਲੱਗੇ ਵੀ ਇਹ ਥਾਂ ਸਾਡੀ ਆ ਉਸ ਤੋਂ ਬਾਅਦ ਪੁਲਿਸ ਆਈ ਪੁਲਿਸ ਨੂੰ ਕਹਿੰਦੀ ਚੱਲੋ ਥਾਣੇ ਅਸੀਂ ਪੁਲਿਸ ਦੇ ਨਾਲ ਥਾਣੇ ਚੱਲ ਗਏ ਆ ਅੱਧਾ ਘੰਟਾ ਉੱਥੇ ਹੀ ਥਾਣੇ ਬੈਠੇ ਰਹੇ ਇਹ ਨਹੀਂ ਗਏ ਅੱਧਾ ਘੰਟਾ ਹੀ ਵੇਟ ਕਰਕੇ ਅਸੀਂ ਵਾਪਸ ਆ ਗਏ ਆ ਘਰ ਘਰ ਆ ਗਏ ਆ ਅਸੀਂ ਘਰ ਆਣ ਕੇ ਆਪਣੇ ਬੈਠੇ ਆ ਲੌਂਜ ਤੇ ਉਸ ਤੋਂ ਬਾਅਦ ਫੇਰ ਆ ਗਈ ਪੁਲਿਸ ਵਾਲੇ ਚਾਰ ਮਲਾਜ਼ਮ ਆ ਗਏ ਆ ਤੇ ਆਣ ਕੇ ਸਾਨੂੰ ਕਹਿੰਦੇ ਆ ਵੀ ਚਲੋ ਜੀ ਥਾਣੇ ਜਾਣਾ ਪੈਣਾ ਮੈਂ ਪੁੱਛਿਆ ਕਿ ਇਸ ਮੈਟਰ ਦੇ ਕੇ ਜੀ ਤੁਹਾਡੇ ਖਿਲਾਫ ਦਰਖਾਸਤ ਹੈ ਮੈਂ ਬਈ ਦਰਖਾਸਤ ਹੈ ਤੇ ਤੁਸੀਂ ਟਾਈਮ ਦੇ ਦਿਓ ਸਵੇਰੇ ਆ ਜਾਾਂਗੇ ਰਾਤ ਇਹ ਵੇਲੇ 8:30 ਵਜੇ ਦਰਖਾਸਤ ਦਾ ਕੀ ਨਪਟਾਰਾ ਹੋਣਾ ਕਿਨ ਜੀ ਸਾਨੂੰ ਮੈਡਮ ਨੇ ਕਿਹਾ ਵਾ ਵੀ ਹੁਣੇ ਉਹਨਾਂ ਨੂੰ ਲੈ ਕੇ ਆਓ ਜਿਵੇਂ ਮਰਜੀ ਤੇ ਉਸ ਤੋਂ ਬਾਅਦ ਵੀ ਰਹੀ ਆਖਿਆ ਕਿ ਠੀਕ ਹੈ ਤੇ ਲੈ ਕੇ ਜਾਣਾ ਤੇ ਆਲੋ ਆ ਆ ਫਟੋ ਸਾਨੂੰ ਤੇ ਲੈ ਜਾਓ ਚੁੱਕ ਕੇ ਲੈ ਜਾਓ ਉਸ ਤੋਂ ਬਾਅਦ ਸਾਨੂੰ ਅੱਜ ਸਵੇਰੇ 11:30 ਵਜੇ ਦਾ ਟਾਈਮ ਦਿੱਤਾ ਅਸੀਂ 11:30 ਗਏ ਉੱਥੇ ਗੱਲ ਹੋਈ ਆ ਉੱਤੇ ਵੀ ਉਦੋਂ ਐਸਐਚਓ ਆਪਿਆ ਨਹੀਂ ਅਹੀਂ ਉੱਥੇ ਅੱਧਾ ਪੌਣਾ ਘੰਟਾ ਬੈਠੇ ਰਹੇ ਗੱਲਬਾਤ ਹੋਈ ਆ ਉੱਥੇ ਉਹਨਾਂ ਦੇ ਕੋਈ ਸਬੰਧ ਸਬੰਧੀ ਕਿ ਹੋਰ ਨਾਲ ਉਹਨਾਂ ਨੂੰ ਅਸੀਂ ਸਾਰੀ ਗੱਲ ਸਮਝਾ ਕੇ ਤੇ ਅਸੀਂ ਆ ਗਏ ਅਹੀਂ ਇਹ ਕੋਰਟ ਜਾਣ ਹੀ ਡੇ ਸੀ ਕਿ 2 ਵਜੇ ਤੋਂ ਬਾਅਦ ਸਾਡਾ ਲੱਗੀ ਹੋਈ ਸੀ ਬੈਸਟ ਦੇ ਕੇਸ ਤੇ ਅਹੀਂ ਇਹ ਕੋਰਟ ਜਾਣ ਡੇ ਸੀ ਤੇ ਮੈਡਮ ਨੇ ਮੈਗਰੋਫੋਨ ਕੀਤਾ ਤੇ ਫੋਨ ਕਰਕੇ ਮੈਡਮ ਕਹਿਣ ਦੀ ਵੀ ਤੁਸੀਂ ਚੱਲ ਕੇ ਜੇ ਹੁਣੇ ਆਓ ਨਹੀਂ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਆ ਅਹੀਂ ਮੈਡਮ ਨੂੰ ਦੱਸਿਆ ਮੈਡਮ ਕੇਸ ਆਰਗੂਮੈਂਟ ਤੇ ਲੱਗਿਆ ਹੋਇਆ ਵਾ ਉਸ ਤੋਂ ਬਾਅਦ ਅਸੀਂ ਆ ਜੰਨੇ ਆ ਤੇ ਕਹਿੰਦੇ ਠੀਕ ਹੈ 3:30 'ਚ ਆਜੋ ਅਸੀਂ 3:30 ਦੁਬਾਰਾ ਗਏ 3:30 ਜਾ ਕੇ ਮੈਡਮ ਨੂੰ ਮਿਲੇ ਆ ਤੇ ਸਾਨੂੰ ਮੈਡਮ ਨੇ ਕੋਈ ਬਹੁਤ ਗੱਲ ਹੀ ਕੋਈ ਨਹੀਂ ਕੀਤੀ ਮੈਡਮ ਨੇ ਸਿਰਫ ਇੱਕੋ ਗੱਲ ਕੀਤੀ ਵੀ ਤੁਸੀਂ ਕੰਦ ਢਾਈ ਆ ਮੈਂ ਹਾਂ ਜੀ ਮੈਂ ਆਪਣੇ ਘਰ ਦੀ ਕੰਦ ਢਾਈ ਆ ਕਹਿੰਦੀ ਵੇਖੋ ਫਿਰ ਫੈਂਸ ਤੇ ਬਣ ਗਿਆ ਨਾ ਮੈਂ ਉਹ ਕਿਵੇਂ ਜੀ ਆਪਣੇ ਘਰ ਦੀ ਮੈਂ ਕੰਧ ਢਾਈ ਆ ਕਿਸੇ ਦੀ ਢਾਈ ਨਹੀਂ ਆ ਜਿਹੜੀ ਉਹਨਾਂ ਦੀ ਕੰਧ ਹੋ ਐਸ ਇਟ ਇਜ਼ ਉੱਥੇ ਆ ਉਸ ਤੋਂ ਬਾਅਦ ਮੈਂ ਐਡਮਨ ਨੂੰ ਕਹਿਣ ਦੀ 506 427 447 ਦਾ ਪ੍ਰਾਈਮਾ ਫੇਸ ਦੀ ਤੁਹਾਡੇ ਖਿਲਾਫ ਬਣਦਾ ਵਾ ਮੈਂ ਜੀ ਵੇਖ ਲਉ ਫਿਰ ਬਣਦਾ ਵਾ ਤਾਂ ਤੁਸੀਂ ਪਰਚਾ ਦੇ ਦਿਓ ਕੱਲ ਇੱਕ ਮਾਮਲਾ ਰਿਪੋਰਟ ਹੋਇਆ ਕਿ ਕੁਝ ਵਕੀਲਾਵਾਂ ਵੱਲੋਂ ਜਿਹੜਾ ਹੈ ਸ਼ਰਾਬ ਪੀ ਕੇ ਜਿਹੜਾ ਇੱਕ ਕੰਧ ਢਾਈ ਗਈ ਹੈ ਕਿਸੇ ਦੀ 플ੌਟ ਦੀ ਕੰਪਲੇਨੈਂਟ ਰਿਪੋਰਟ ਕੀਤਾ ਕਿ ਮੇਰੇ ਦਾ ਦਾ 플ੌਟ ਮੈਂ ਖਰੀਦਿਆ ਸੀਗਾ ਜਿਹੜੀ ਕੰਨ ਜਿਹੜੀ ਹੈ ਵਕੀਲਾ ਵੱਲੋਂ ਠਾ ਦਿੱਤੀ ਗਈ ਹੈ ਇੱਕ ਤੇ ਉਹਨਾਂ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਹੈ ਔਰ ਸਾਡੇ ਨਾਲ ਜਿਹੜੇ ਆ ਬਦਮਿਜ਼ੀ ਵੀ ਕਰ ਰਹੇ ਕੋਈ ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ ਹੈਗੇ ਜਿਹਦੇ ਬਿਹਾਫ ਤੇ ਉਹਨਾਂ ਨੂੰ ਕੱਲ ਬੁਲਾਇਆ ਗਿਆ ਸੀ ਠਾਣੇ ਕੱਲ ਸ਼ਾਮ ਨੂੰ ਕੱਲ ਸ਼ਾਮ ਨੂੰ ਇਹ ਆਏ ਇਹਨਾਂ ਨੂੰ ਕਿਹਾ ਕਿ ਆਪਣੇ ਜਿਹੜੇ ਵੀ ਕਾਗਜ਼ਾਤ ਵਗੈਰਾ ਹੈਗੇ ਪੇਸ਼ ਕਰੋ ਤੇ ਜਿਸ ਸੰਬੰਧੀ ਨੇ ਜਦੋਂ ਆਪਣੇ ਕਾਗਜ਼ਾਤ ਪ੍ਰਾਪਰਟੀ ਦੇ ਪ੍ਰੋਪਰ ਪੇਸ਼ ਕੀਤੇ ਆ ਕੀ ਸਾਡੀ ਆ ਪ੍ਰਾਪਰਟੀ ਹੈਗੀ ਆ ਆ ਇਹਦੇ ਕਾਗਜ਼ਾਤ ਹੈਗੇ ਆ ਇਹਦੀ ਐਨਓਸੀ ਹੈਗੀ ఎవਰੀਥਿੰਗ ਔਨ ਰਿਕਾਰਡਸ ਦੂਸਰੀ ਪਾਰਟੀਕਲ ਕੋਈ ਚੀਜ਼ ਨਹੀਂ ਸੀਗੀ ਉਹਨਾਂ ਨੇ ਕੀ ਕੀਤਾ ਮੌਕੇ ਤੋਂ ਨਿਕਲ ਗਏ ਐਂਡ ਥਾਣੇ ਤੋਂ ਖਿਸਕ ਗਏ ਜੇ ਸੰਬੰਧੀ ਡੀਡੀਆਰ ਵੀ ਲੌਂਚ ਕੀਤੀ ਗਈ ਐਂਡ 750 ਦੇ ਅੰਡਰ ਸੈਕਸ਼ਨ ਮਤਲਬ ਕਿ ਜਿਹੜੀ 107 150 ਸੀਆਰ ਕਿਸੇ ਤਹਿਤ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਵੀ ਅਮਲ ਵਿੱਚ ਲਿਆਂਦਾ ਗਿਆ ਕਿਉਂਕਿ ਉਹਨਾਂ ਨੇ ਸ਼ਰਾਬ ਬਹੁਤ ਪੀਤੀ ਸੀ ਇਹ ਦੁਬਾਰਾ ਜਿਹੜਾ ਇੱਕ ਲੜਾਈ ਹੋਣ ਦਾ ਖਤਰਾ ਵੀ ਸੀ ਸੈਕਿੰਡ ਡੇ ਅੱਜ ਫਿਰ ਇਹਨਾਂ ਨੇ ਟਾਈਮ ਲਿਆ ਸੀ 11:30 ਥਾਣੇ ਆਉਣ ਦਾ ਇਸੇ ਦਰਖਾਸਤੇ ਚੱਲਦੇ ਜਿਹੜਾ ਇਹਨਾਂ ਦਾ ਪ੍ਰਾਪਰ ਡਿਸਪਿਊਟ ਸੀ ਐਂਡ ਵਕੀਲਾਂ ਵੱਲੋਂ ਜਿਹੜਾ ਹੈਗਾ ਗੁਰਜੋ ਅਤੇ ਉਹਨਾਂ ਦੇ ਨਾਲ ਸਤਿੰਦਰ ਸਿੰਘ ਕਾਲੂ ਅਤੇ ਹੋਰ ਅੰਨੇ ਵਿਅਕਤੀ ਇਹਨਾਂ ਵੱਲੋਂ ਜਿਹੜਾ ਹੈਗਾ ਇਹ ਕੰਧ ਟਾਈ ਗਈ ਉਹਦੇ ਮਾਮਲੇ ਦੇ ਸਬੰਧੀ ਜਦੋਂ ਇਹਨਾਂ ਨੂੰ 11:30 ਬੁਲਾਇਆ ਗਿਆ ਚਲੋ ਮਾਰਨਿੰਗ ਹੀ ਆਏ ਸੀ ਦੋਵੇਂ ਪਾਰਟੀਆਂ ਉਸ ਤੋਂ ਬਾਅਦ ਸਤਿੰਦਰ ਸਿੰਘ ਕਾਲੂ ਉਹਨਾਂ ਨੂੰ ਕੋਰਟ 'ਚ ਕੋਈ ਕੰਮ ਪੈ ਗਿਆ ਉਹ ਕੋਰਟ 'ਚ ਚਲੇ ਗਏ ਸ਼ਾਮ ਨੂੰ ਇਹਨਾਂ ਨੇ ਦੁਬਾਰਾ ਟਾਈਮ ਰੱਖਿਆ 3:30 ਵਜੇ ਦਾ ਜਦੋਂ ਸ਼ਾਮ ਨੂੰ ਆਏ ਹੈ ਜਦੋਂ ਉਹਨਾਂ ਨੂੰ ਰਿਕਾਰਡ ਪੁੱਛਿਆ ਗਿਆ ਕੋਈ ਰਿਕਾਰਡ ਨਾ ਹੋਣ ਕਰਕੇ ਉੱਚ-ਉੱਚੀ ਬਹਿਸਣ ਲੱਗ ਪਏ ਫਿਰ ਉਹਨਾਂ ਨੇ ਕਿਤੇ ਨਾ ਕਿਤੇ ਸਹਿਮਤੀ ਜਤਾਈ ਕਿ ਆਪਾਂ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਾ ਲੈਣੇ ਜਿਹਦੇ 'ਚ ਕੰਪਲੇਨੈਂਟ ਵੀ ਸਹਿਮਤ ਸੀ ਪਰ ਫਿਰ ਲੇਟਰਨ ਕੀ ਹੋਇਆ ਇਕਦਮ ਹੀ ਇਹਨਾਂ ਦੇ ਕੋਈ ਗੱਲ ਟਰੈਵਲ ਹੋਈ ਕਿ ਨਹੀਂ ਨਿਸ਼ਾਨਦੇਹੀ ਨਹੀਂ ਕਰਾਨੀ ਕੁਝ ਵੀ ਹੈ ਆਪਾਂ ਕੋਰਚੇ ਕੇਸ ਕਰਾਂਗੇ ਕੁਝ ਵੀ ਕਰ ਸਕਦੇ ਕੋਰਚੇ ਵਿੱਚ ఎవਰੀਥਿੰਗ ਆਨ ਰਿਕਾਰਡ ਕਰ ਸਕਦੇ ਪਰ ਇਹਨਾਂ ਕਿਸੇ ਦੀ ਕੰਦ ਨਹੀਂ ਢਾ ਸਕਦੇ ਜਿਸ ਸੰਬੰਧ ਇਹਨਾਂ ਨੇ ਰੋਲਰ ਆਪਾ ਪਾਉਣਾ ਸ਼ੁਰੂ ਕਰ ਦਿੱਤਾ ਕੇਸ ਨੂੰ ਇਸ਼ੂ ਨੂੰ ਗੁੰਮਰਾਹ ਕਰਦੇ ਹੋਏ ਜਿਹੜਾ ਇਹ ਜਦੋਂ ਇੱਥੇ ਉਨਦਾ ਹੀ ਹਾਵੀ ਹੋ ਗਏ ਮੁਦਈਆ ਦੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਫਿਰ ਇੱਕ ਪ੍ਰੀਵੈਂਟਿਵ ਐਕਸ਼ਨ ਜਿਹਦਾ ਕੱਲ 7:50 ਦੀ ਸੀ ਅੱਜ ਆਪਾਂ ਦੁਬਾਰਾ ਕਰਨੀ ਸੀ ਤੇ ਇਹ ਜਿਹੜੇ 게ਟ ਵੱਲੋਂ ਚਲੇ ਗਏ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਵੀਡੀਓ ਸਿਰਫ 27 ਸਕਿੰਟ ਦੀ ਹੋਏਗੀ ਕੁਛ 30 ਤੋਂ ਵੀ ਘੱਟ ਉਹਦੇ ਚ ਸਿਰਫ ਸੰਤਰੀ ਇਹ ਕਹਿ ਰਿਹਾ ਕਿ ਐਸਐਚਓ ਸਾਹਿਬ ਨੇ ਮਨਾ ਕੀਤਾ ਮੈਂ ਉਹਨਾਂ ਨੂੰ ਕੁੱਛ ਕੀ ਤੁਹਾਨੂੰ ਬਾਹਰ ਜਾਣ ਦਵਾਂਗਾ ਕਿਉਂਕਿ ਸੰਤਰੀ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਅਲੋਇਵਟਰ ਰਵੇ ਐਂਡ ਉਸ ਸਾਨੂੰ ਕੋਈ ਵੀ ਜਿਹੜਾ ਹੈਗਾ ਕੋਈ ਵੀ ਅੰਦਰ ਜਿਹੜਾ ਵੀ ਬੰਦਾ ਆਇਆ ਹੈ ਠੀਕ ਹੈ ਉਹਨੂੰ ਵੈਸੇ ਤੇ ਫ੍ਰੀडम ਹੁੰਦੀ ਆਨ ਜਾਣ ਦੀ ਕਿਤੇ ਵੀ ਬਟ ਇਨ ਕੇਸ ਕੋਈ ਇਹਨਾਂ ਦਾ ਅਕਿਊਜ਼ਡ ਪਾਰਟੀ ਐਂਡ ਇਥੇ ਵਿਕਟਿਮ ਪਾਰਟੀ ਜਦੋਂ ਬੈਠੀ ਹੈ ਔਰ ਅੰਦਰ ਇਹਨਾਂ ਰੋਲਰ ਰੱਪਾ ਚੱਲ ਰਿਹਾ ਤੇ ਕੋਈ ਚੀਜ਼ੇ ਕਰਕੇ ਨਾ ਆਪਾਂ ਜੇ ਹੋਣ ਹੈ ਕੋਈ ਵੀ ਗੱਲਬਾਤ ਨਹੀਂ ਤੇ ਸਿਰਫ ਇੱਕ ਪੁੱਛਣ ਜੇ ਕੋਈ ਕਿਸੇ ਨੂੰ ਡੀਟੇਨਮੈਂਟ ਨਹੀਂ ਕੀਤਾ ਜਾ ਸਕਦਾ ਜਿਨ੍ਹਾਂ ਨੇ ਕੀ ਕੀਤਾ ਕਿ ਉਥੇ ਸੰਤਰੀ ਨਾਲ ਵੀ ਬਹਿਸ ਸ਼ੁਰੂ ਕਰਤੀ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਏ ਐਂਡ ਉਸ ਤੋਂ ਬਾਅਦ ਉਹ ਤੋਂ ਚਲੇ ਗਏ ਇਸ ਤੋਂ ਬਾਅਦ ਫਿਰ ਇਹ ਜਿਹੜੇ ਹੈਗੇ ਆ ਮੌਕੇ ਤੇ ਇਕੱਠੇ ਹੋਏ ਆ ਉਥੇ ਉਥੇ ਵੀ ਇਹਨਾਂ ਨੇ ਬਹਿਸ ਬਾਜੀ ਕੀਤੀ ਆ ਆਪਾਂ ਫਿਰ ਇੱਕ ਕਲੰਦਰਾ ਜਿਹੜਾ ਅੱਜ ਇਹਨਾਂ ਦੇ ਖਿਲਾਫ ਜਿਹੜਾ ਆਕਿਤਾ ਦੂਸਰੀ ਚੀਜ਼ ਜਿਹੜੀ ਇਹਨਾਂ ਦੀ ਪਹਿਲਾਂ ਸਹਿਮਤੀ ਜਤਾਈ ਜਾ ਰਹੀ ਸੀਗੀ ਪਾਰਟੀ ਦੇ ਨਾਲ ਕਿ ਆਪਾਂ ਜਿਹੜਾ ਹੈ ਪਟਵਾਰੀ ਕੋਲ ਨਿਸ਼ਾਨਦੀ ਕਰਵਾ ਲੈਣੇ ਉਹਨੋਂ ਸਹਿਮਤੀ ਨਹੀਂ ਹੈਗੀ ਇਸ ਕਰਕੇ ਜਿਹੜਾ ਹੈ ਆਪਾਂ ਜਿਹੜਾ ਇਹਨਾਂ ਨੇ ਕੰਦ ਢਾਈ ਹੈ ਉਹ ਸੰਬੰਧੀ ਜਿਹੜਾ ਆਪਾਂ ਅਗੇ ਪ੍ਰਸੀਡਿੰਗਸ ਵੀ ਜਿਹੜੀ ਹੈ ਇਨੀਸ਼ੀਏਟ ਕਰਤੀ ਹੋਈ ਤਾਂ ਉਹ ਚੀਜ਼ ਹੈਗੀ ਉਹ ਤੁਹਾਨੂੰ ਆਈਓ ਦੱਸ ਦੇਣਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਮੌਕੇ ਤੇ ਉਸ ਟਾਈਮ ਤੇ ਆ ਚੀਜ਼ਾਂ ਕੀਤੀਆਂ ਉਹਨਾਂ ਦੇ ਸਾਹਮਣੇ ਉਹਨੇ ਉਸ ਅਕੋਰਡਿੰਗ ਜਿਹੜਾ ਹੈ ਉਹਨਾਂ ਦੇ ਖਿਲਾਫ ਜਿਹੜਾ ਕਲੰਦਰ